ਲਓ ਜੀ ਦੋਸਤੋ, ਚੈੱਕ ਕਰੋ, ਜਿੱਥੋਂ ਰਾਵੀ ਦਾ ਪਾੜ ਪਿਆ ਸੀ ਪਿੰਡ ਘੋਨੇਵਾਲਾ ਤੇ ਆਹ ਪਿੰਡ ਧਰਮਾਬਾਦ ਦੀ ਸਾਹਮਣੇ ਜ਼ਮੀਨ। ਤੇ ਪਾਣੀ ਲੱਥਣ ਤੋਂ ਬਾਅਦ ਅੱਜ ਤਰੀਕ ਮਤਲਬ 15, 16, 17 ਦਿਨ ਹੋ ਗਏ ਨੇ। ਤੇ ਆਹ ਜਿਹੜੀ 1692 ਹੈ ਸੀ, ਦੋਹਰੇ ਪਾਣੀ ਦੀ ਮਾਰ ਵੱਜੀ, ਥੱਲੇ ਤੁਸੀਂ ਵੇਖ ਸਕਦੇ ਹੋ। ਤੇ ਉਹ ਚਾਈਨਾ ਵਾਲੀ ਮਸ਼ੀਨ ਲੱਗੀ ਹੈ ਜੇ ਵੱਢਣ ਝੋਨਾ। ਤੇ ਕੀ ਉਮੀਦ ਰੱਖਦੇ ਹੋ? ਤੁਹਾਨੂੰ ਸਭ ਕੁਝ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ 5000 ਰੁਪਇਆ ਵਢਾਈ ਇਸ ਮਸ਼ੀਨ ਦੇ ਨਾਲ ਕੀਤਾ, ਹਰਿਆਣੇ ਤੋਂ ਮਸ਼ੀਨਾਂ ਆਈਆਂ ਜੀ। ਤੇ ਤੁਹਾਨੂੰ ਜੋ ਵੀ ਦਾਣੇ ਦੂਣੇ ਨਿਕਲੇ ਉਹ ਦਿਖਾਵਾਂਗੇ। ਆਹ ਦਾਣਿਆਂ ਦਾ ਹਾਲ ਵੇਖ ਸਕਦੇ ਹੋ, ਆਹ ਦੋ ਟੈਂਕੀਆਂ ਲਾਈਆਂ ਨੇ। ਤੇ ਇਹਨਾਂ ਦਾਣਿਆਂ ਨੂੰ ਤੁਸੀਂ ਕੀ ਕਹੋਗੇ? ਮਿੱਟੀ ਕਹਿ ਸਕਦੇ ਹੋ, ਦਾਣੇ ਕਹਿ ਸਕਦੇ ਹੋ ਤੇ ਪੱਤਲ ਕਹਿ ਸਕਦੇ ਹੋ। ਤੇ ਜੇ ਮੰਡੀਆਂ ਦੇ ਵਿੱਚ ਲੈ ਕੇ ਜਾਈਏ ਤਾਂ ਮੰਡੀਆਂ 'ਚ ਹਾਲ ਤੁਸੀਂ ਵੇਖ ਸਕਦੇ ਹੋ, ਇਹਨਾਂ ਨੂੰ ਕੋਈ ਲੈਂਦਾ ਨਹੀਂ। ਤੇ ਇਹ ਹੜ੍ਹ ਤੋਂ ਪ੍ਰਭਾਵਿਤ ਲੋਕ ਪਿੰਡ ਧਰਮਾਬਾਦ ਦੀ ਜ਼ਮੀਨ ਕਿਸਾਨ ਭਰਾ ਦੀ। ਤੇ ਆਹ ਮਸ਼ੀਨ ਤੁਸੀਂ ਵੇਖ ਸਕਦੇ ਹੋ। ਤੇ ਦਾਣਿਆਂ ਦੀ ਗੱਲ ਕਰੀਏ ਤੇ ਦਾਣੇ ਵੇਖ ਸਕਦੇ ਹੋ, ਇਹ 2 ਕਿੱਲੇ ਥਾਂ ਸੀ ਤੇ ਲਗਭਗ ਮਸਾਂ ਹੀ ਮਿੱਟੀ ਹੈ, ਦਾਣੇ ਵੀ ਨਹੀਂ ਕਹਿ ਸਕਦੇ ਇਹਨੂੰ। ਤੇ ਤਿੰਨ ਟੈਂਕ ਭਰਨ 2 ਕਿੱਲਿਆਂ ਦੇ ਵਿੱਚੋਂ ਤੇ 5000 ਕਿੱਲੇ ਦੀ ਵਢਾਈ ਹੈ। ਪੈਲੀਆਂ ਜੀ ਵੇਖ ਸਕਦੇ ਹੋ। ਤੇ ਅਜੇ ਕਣਕ ਦੀ ਇੱਥੇ ਕੋਈ ਉਮੀਦ ਨਹੀਂ ਕਿ ਕਦੋਂ ਵੱਤਰ ਆਉਣਗੀਆਂ, ਕਦੋਂ ਇੱਥੇ ਕਣਕ ਬੀਜੀ ਜਾਏਗੀ। ਤੇ ਆਹ ਜੋ ਥੱਲੇ ਛਪਦੀ ਇਹ ਸਾਰੀ ਰੇਤਾ ਹੀ ਹੈ ਤੇ ਭੱਬਲ ਹੀ ਹੈ। ਤੇ ਤੁਸੀਂ ਵੇਖ ਸਕਦੇ ਹੋ। ਤੇ ਹਰਿਆਣਾ ਤੋਂ ਕਿਸਾਨ ਭਰਾ ਇਹ ਕੁਝ ਮਸ਼ੀਨ ਲੈ ਕੇ ਆਏ ਸੀ, ਝੋਨਾ ਵੱਢਣ ਦੇ। ਇਹ ਸਿਰਫ ਪੈਲੀਆਂ ਹੀ ਵਿਹਲੀਆਂ ਕਿਸਾਨ ਭਰਾ ਕਰਨ ਡੇ ਨੇ ਤੇ ਸਗੋਂ ਉੱਤੋਂ ਹੋਰ ਖਰਚਾ ਲਾ ਕੇ। ਤੇ ਇਹ ਦਾਣੇ ਤੁਸੀਂ ਵੇਖ ਸਕਦੇ ਹੋ, ਦਾਣੇ ਵੇਖ ਕੇ ਰੋਣਾ ਨਿਕਲਦਾ ਕਿ ਖਰਚਾ ਕਿੰਨਾ ਆਇਆ ਉੱਤੇ, ਤੇ ਫੇਰ ਖਰਚਾ ਲਾ ਕੇ ਇਹਦੀ ਹਾਰਵੈਸਟਿੰਗ ਹੋਣ ਡਈ, ਯਾਨੀ ਕਿ ਵਾਢੀ ਹੋ ਰਹੀ ਹੈ, ਤੇ ਉੱਤੇ ਫੇਰ ਖਰਚਾ, ਤੇ ਮੰਡੀਆਂ ਵਿੱਚ ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਤੁਸੀਂ ਵੇਖ ਸਕਦੇ ਹੋ। ਤੇ ਇਹ ਮਿੱਟੀ ਹੈ ਨਿਰੀ ਜੀ। ਤੇ ਇਹ ਸਿਰਫ ਇੱਕ ਖੇਤ ਵਿਹਲਾ ਹੋ ਜੇ ਤਾਂ ਕਿ ਅਗਲੀ ਕੋਈ ਫਸਲ ਦੀ ਉਹਦੀ ਉਮੀਦ ਕੋਈ ਕਰ ਸਕੀਏ। ਇਹ ਪਿੰਡ ਧਰਮਾਬਾਦ ਦੀ ਜ਼ਮੀਨ ਹੈ ਜੀ, ਤੇ ਸਾਹਮਣੇ ਇੱਥੋਂ ਘੋਨੇ ਵਾਲੋਂ ਤੇ ਉਹ ਵੇਖ ਸਕਦੇ ਹੋ, ਉਹ ਕਿਤੇ ਸਫੈਦੇ ਲੱਗੇ, ਉੱਥੋਂ ਦਰਿਆ ਜੀ, ਰਾਵੀ ਦਰਿਆ, ਉੱਥੋਂ ਪਾੜ ਪਿਆ ਸੀ। ਤੇ ਲਗਭਗ ਸਾਡੇ ਏਕੜ ਦੀ 700-800 ਕਿੱਲਾ ਜ਼ਮੀਨ ਹੈ, ਜਿਹਦੇ ਵਿੱਚ 500 ਕਿੱਲਾ ਏਕੜ ਜਿਨ੍ਹਾਂ ਦੇ ਵਿੱਚ ਮੋਟੇ ਜਾਂ ਦੂਜੀਆਂ ਬਾਸਮਤੀਆਂ ਲੱਗੀਆਂ ਸੀ, ਉਹ ਤਬਾਹ ਹੋ ਗਈਆਂ ਨੇ। ਤੇ 200-250 ਕਿੱਲਾ ਬਚਿਆ, ਜਿਨ੍ਹਾਂ ਦੀ ਉਮੀਦ ਕੋਈ 40%, ਕੋਈ 30%, ਕੋਈ 10% ਕਰ ਸਕਦੇ ਹੋ। ਬਾਕੀ 100% ਸਾਰੇ ਡੈੱਡ ਹੋ ਗਏ ਨੇ, ਜਿੱਥੇ ਦੋਹਰੇ ਪਾਣੀ ਦੀ ਮਾਰ ਨਹੀਂ ਵੱਜੀ। ਸੋ ਇੱਕ ਵੀਡੀਓ ਬਣਾਈ ਸੀ ਕਿ ਚਾਈਨਾ ਵਾਲੀ ਮਸ਼ੀਨ ਚੱਲੀ ਸੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ, ਤੇ ਕਿਉਂਕਿ ਹੜ੍ਹ ਆਇਆ ਸੀ ਤੇ ਜਿਹਦੇ ਕਰਕੇ ਥੋੜ੍ਹਾ ਮਨ ਭਰਦਾ ਜੀ। ਤਾਂ ਤੁਸੀਂ ਵੇਖ ਸਕਦੇ ਹੋ, ਦਾਣੇ ਵੇਖ ਕੇ ਭੋਆ ਮਾਰਦੇ ਨੇ ਕਿਸਾਨ ਕਿ ਦਾਣੇ ਵੀ ਨਹੀਂ, ਮਿੱਟੀ ਵੀ ਆ, ਪੱਤਲ ਵੀ ਹੈ, ਤੇ ਕੀ ਕਰੇਗਾ ਇਹ ਤੋਂ। ਤੇ ਨਾ ਕੋਈ ਇਹਦਾ ਮੁਆਵਜ਼ਾ ਅਜੇ ਤੱਕ ਆਇਆ, ਨਾ ਕੋਈ ਸਰਕਾਰੀ ਸੰਸਥਾ ਇੱਥੇ ਆਈ। ਸੋ ਵੇਖ ਸਕਦੇ ਹੋ ਤੁਸੀਂ। ਧੰਨਵਾਦ ਜੀ।